ਜੀ ਸਾਰਿਆਂ ਨੂੰ। ਤੇ ਮੰਮੀ ਸਾਡੀ ਅੱਜ ਨਾਨਕਿਆਂ ਤੋਂ ਆ ਗਈ ਤੇ ਮੰਮੀ ਹੋਰਾਂ ਨੂੰ ਮਿਲਾਵਾਂਗੇ ਤੇ ਅੱਜ ਮੈਂ ਆਪਣੇ ਬਾਪੂ ਨੂੰ ਮਿਲਾਉਂਗਾ ਤੇ ਤੁਸੀਂ ਮਿਲੋ, ਆਓ ਮਿਲਾਉਂਦੇ ਤੁਹਾਨੂੰ। ਇਹ ਮੇਰੇ ਮੰਮੀ ਹੈ, ਇਹ ਮੇਰੇ ਬਾਪੂ ਜੀ ਹੈ। ਬਾਪੂ ਜੀ ਦੀ ਉਮਰ ਦੱਸਿਓ ਕਿੰਨੀ ਹੋਊਗੀ? ਮੰਮੀ ਅੱਜ ਆ ਗਈ?
ਹਾਂ ਬੇਟਾ, ਆ ਗਈ।
ਅੱਛਾ, ਉੱਥੇ ਜੀਣ ਲੱਗਿਆ ਹੈ?
ਹਾਂ ਬੇਟਾ ਜੀ, ਘਰ ਬਿਨਾਂ ਜੀ ਨਹੀਂ ਲੱਗਦਾ ਹੁੰਦਾ ਬੱਚਿਆਂ ਬਿਨਾਂ।
ਮੰਮੀ ਘੱਟ ਬੋਲਦੀ ਹੈ, ਸੰਗਦੀ ਹੈ। ਔਰ ਡੈਡੀ, ਕੀ ਕਹਿਣਾ ਚਾਹੋਗੇ? YouTube YouTube ਸ਼ੁਰੂ ਕੀਤਾ ਸੀ।
ਗੁੱਡ ਲੱਕ, ਕੰਗ੍ਰੈਚੁਲੇਸ਼ਨ। ਤੇ ਵਿਊਅਰ ਨੂੰ ਮੈਂ ਇਹ ਗੱਲ ਕਰਦਾ ਕਹਿਣਾ ਕਿ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਇਹਨਾਂ ਬੱਚਿਆਂ ਦੇ ਸਿਰ 'ਤੇ ਹੱਥ ਰੱਖਿਆ ਜਾਵੇ ਤਾਂ ਕਿ ਇਹਨਾਂ ਨੂੰ ਮੋਟੀਵੇਸ਼ਨ ਮਿਲੇ। Please, please, please.
ਚਲੋ ਗਾਇਜ਼, ਹੁਣ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਸ਼ਾਈ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਹੁਣ ਦੇਖੋ ਤੁਸੀਂ ਮੰਮੀ ਡੈਡੀ ਦੇ। ਮੰਮੀ ਜਿਹੜੇ ਨਾਨਕੀ ਗਏ ਸੀ ਤੇ ਉੱਥੇ ਰੱਖੜੀਆਂ ਬੰਨੀਆਂ ਮਾਮਾ ਜੀ ਹੋਰਾਂ ਦੇ, ਤੇ ਉਹ ਕਲਿੱਪ ਹੁਣ ਇਸ ਤੋਂ ਬਾਅਦ ਦੇਖ ਸਕ।